ਇਹ ਬੂਟੇ ਹੁਣ ਆਪਾਂ ਖਰੀਦ ਲਏ ਆ ਤੇ ਜਾ ਕੇ ਆਪਾਂ ਤਖਤ ਸਾਹਿਬ ਤੇ ਲਾਵਾਂਗੇ ਜੀ। ਸਾਡੇ ਸਤਿਗੁਰੂ ਜੀ ਦੇ ਦਰ ਨੂੰ ਹਨਾ ਜਿੰਨਾ ਵੀ ਹੋ ਸਕਦਾ ਆਪਾਂ ਸੋਹਣਾ ਬਣਾ ਕੇ ਰੱਖਿਆ ਕਰੀਏ। ਹਾਂਜੀ ਦੋਸਤੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਮੇਨ ਗੇਟ ਤੇ। ਤੁਸੀਂ ਮੇਨ ਗੇਟ ਦੇਖ ਸਕਦੇ ਹੋ ਨਾ, ਉੱਪਰ ਖੰਡਾ ਸਾਹਿਬ ਲੱਗਿਆ ਹੋਇਆ। ਅੱਗੇ ਬਿਲਕੁਲ ਸਾਹਮਣੇ ਡਿਊਟੀ ਸਾਹਿਬ, ਜਿਸ ਦਾ ਹੁਣ ਹੋਰ ਕੰਮ ਚੱਲ ਰਿਹਾ, ਦੁਬਾਰਾ ਡਿਊਟੀ ਸਾਹਿਬ ਦੀ ਉਸਾਰੀ ਕੀਤੀ ਗਈ ਆ, ਹੋਰ ਵੀ ਸੋਹਣੀ ਦਿੱਖ ਬਣਾ ਰਹੇ ਆ। ਇੱਧਰ ਸੱਜੇ ਹੱਥ ਰਹਿ ਜਾਂਦਾ ਕਾਰ ਪਾਰਕਿੰਗ। ਤੇ ਹੁਣ ਤੁਸੀਂ ਦੇਖ ਰਹੇ ਹੋਵੋਗੇ ਅੱਗੇ ਹੈ ਨਾ, ਸਾਰੀ ਜਗ੍ਹਾ ਕਿੱਦਾਂ ਖੁੱਲ੍ਹਾ ਕਰ ਰਹੇ ਆ, ਮਿਸਤਰੀ ਲੱਗੇ ਹੋਏ ਆ। ਵਿੱਚ ਆਵਾਜ਼ ਵੀ ਕਾਫੀ ਆ ਰਹੀ ਹੋਵੇਗੀ। ਪਹਿਲਾਂ ਨਾਲੋਂ ਕਾਫੀ ਦਿੱਖ ਬਦਲੀ ਆ। ਪਹਿਲਾਂ ਇੱਥੇ ਕੁਛ ਹੋਰ ਇੱਦਾਂ ਲੱਗ ਪਿਆ, ਭੀੜਾ ਥਾਂ ਲੱਗਦਾ ਸੀ, ਹੁਣ ਪਰ ਬਹੁਤ ਖੁੱਲ੍ਹ ਗਿਆ, ਰੋਡ ਖੁੱਲ੍ਹ ਗਿਆ।
ਪੌਦੇ ਆਉਂਦੇ ਲੈ ਜਾਂਦੇ।
ਹਾਂ, ਦੀਵਾਨ ਹਾਲ ਬਣਿਆ ਹੋਇਆ ਇੰਨਾ ਵੱਡਾ। ਉਹ ਆਪਾਂ ਪੌਦੇ ਇੱਥੇ ਲਾਵਾਂਗੇ ਬੱਬੂ, ਆ ਕੇ ਇੱਥੇ ਲਿਆ ਕੇ ਲਾਵਾਂਗੇ ਵਿੱਚ ਵਿੱਚ। ਭਾਈ ਸ਼ਹੀਦ ਮਨੀ ਸਿੰਘ ਜੀ ਇੱਧਰ ਆਪਣੇ ਜਿਹੜੀ ਸਰਾਂ ਬਣੀ ਹੋਈ ਹੈ ਜੀ। ਅੱਜ ਇੱਥੇ ਕਿਸੇ ਵੀ ਸਕੂਲ ਦੇ ਜਿਹੜੇ ਬੱਚੇ ਆਏ ਹੋਏ ਆ, ਕਿਉਂਕਿ ਇਹ ਅਸਲ 'ਚ ਪੰਜਾਬੀਆਂ ਦਾ ਜਿਹੜਾ ਤਖਤ ਸਾਹਿਬਾਨ ਹੈ। ਇੱਥੇ ਜ਼ਰੂਰ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਆ ਕਰੋ ਜੀ, ਇੱਥੋਂ ਦੇ ਇਤਿਹਾਸ ਬਾਰੇ ਜਾਣੂ ਕਰਵਾਓ ਆਪਣੇ ਬੱਚਿਆਂ ਨੂੰ। ਆਹ ਸਾਰੀਆਂ ਜਿਹੜੀਆਂ ਸਮਾਨ ਦੀਆਂ ਜਿਹੜੀਆਂ ਦੁਕਾਨਾਂ ਸਾਈਡਾਂ ਤੇ ਲੱਗੀਆਂ ਹੋਈਆਂ। ਮਾਤਾ ਸੁੰਦਰ ਕੌਰ ਜੀ ਲੰਗਰ ਹਾਲ, ਇਹ ਛਬੀਲ ਵਾਲੀ ਜਗ੍ਹਾ। ਇਧਰ ਬਿਲਕੁਲ ਬਰਾਬਰ ਰਹਿ ਜਾਂਦਾ ਜੀ ਜੋੜਾ ਘਰ।
ਜਿਹੜਾ ਨਾ ਛਬੀਲ ਵਾਲੀ ਜਗ੍ਹਾ ਦਾ ਪੱਥਰ ਹੈ, ਇੱਥੋਂ ਦੇ ਜਿਹੜਾ ਇਹ ਕੰਸਟਰਕਸ਼ਨ ਦਾ ਕੰਮ ਕੀਤਾ ਨਾ, ਬੜਾ ਸੋਹਣਾ ਕੀਤਾ ਹੋਇਆ। ਬਹੁਤ ਸਾਰੇ ਨਾ ਜਿਹੜੇ ਪਿਆਰ ਵਾਲੇ ਗੁਰਸਿੱਖ ਹੁੰਦੇ ਆ, ਉਹ ਇੱਦਾਂ ਗੁਰਸਥਾਨ ਦੀ ਸੇਵਾ ਬੜੀ ਸ਼ਰਧਾ ਨਾਲ ਕਰਵਾਉਂਦੇ ਆ ਜੀ। ਹੁਣ ਆਪਾਂ ਪੜ੍ਹਦੇ ਹਾਂ ਜੀ ਇਤਿਹਾਸ। ਇਹ ਜਿਹੜਾ ਤਖਤ ਸਾਹਿਬ ਆ, ਇਹ ਸਿੱਖਾਂ ਦਾ ਚੌਥਾ ਤਖਤ ਸਾਹਿਬ ਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਹੁਕਮਰਾਨਾਂ ਨਾਲ ਜੂਝਦੇ ਹੋਏ, ਜੰਗਾਂ ਯੁੱਧਾਂ ਕਰਦੇ ਹੋਏ ਚਮਕੌਰ ਸਾਹਿਬ, ਮਾਛੀਵਾੜਾ, ਮੁਕਤਸਰ ਮੁਕਤਸਰ ਸਾਹਿਬ ਦੇ ਵਿੱਚੋਂ ਦੀ ਹੁੰਦਿਆਂ ਹੋਇਆਂ ਇਸ ਜਗ੍ਹਾ 'ਤੇ ਪਹੁੰਚੇ ਸੀ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇੱਥੇ ਆਪਣਾ ਕਮਰ ਕੱਸਾ ਖੋਲ੍ਹ ਕੇ ਦਮ ਲਿਆ ਸੀ ਅਤੇ ਤਾਂ ਹੀ ਇਸ ਸਥਾਨ ਦਾ ਨਾਂ ਹੈ ਜਿਹੜਾ ਦਮਦਮਾ ਸਾਹਿਬ ਪਿਆ। ਇੱਥੇ ਹੀ ਭਾਈ ਮਨੀ ਸਿੰਘ ਜੀ ਨੇ ਬਾਣੀ ਦਾ ਉਤਾਰਾ ਕੀਤਾ ਸੀ ਅਤੇ ਬਾਬਾ ਦੀਪ ਸਿੰਘ ਜੀ ਨੇ ਜੋ ਚਾਰ ਸਰੂਪਾਂ ਦਾ ਉਤਾਰਾ ਕੀਤਾ ਸੀ ਅਤੇ ਵੱਖ ਵੱਖ ਜਿਹੜੇ ਆਪਣੇ ਚਾਰ ਹੋਰ ਤਖਤ ਸਾਹਿਬ ਸੀ ਉਹਨਾਂ ਤੱਕ ਪਹੁੰਚਾਇਆ ਗਿਆ। ਅਤੇ ਇੱਥੇ ਹੀ ਭਾਈ ਵੀਰ ਸਿੰਘ ਅਤੇ ਧੀਰ ਸਿੰਘ ਜੀ ਜਿਨ੍ਹਾਂ 'ਤੇ ਗੁਰੂ ਸਾਹਿਬ ਜੀ ਨੇ ਆਪਣੀ ਬੰਦੂਕ ਦਾ ਨਿਸ਼ਾਨਾ ਪਰਖਿਆ ਸੀਗਾ। ਇਹ ਜਿਹੜਾ ਸਿੱਖਾਂ ਦਾ ਚੌਥਾ ਤਖਤ ਹੈ ਜੀ। ਇੱਥੇ ਹੀ ਵਿਸਾਖੀ ਦਾ ਜਿਹੜਾ ਖਾਲਸਾ ਪੰਥ ਜਿਹੜਾ ਉਸ ਦਿਨ ਇਕੱਠਾ ਹੁੰਦਾ ਹੈ ਵਿਸਾਖੀ 'ਤੇ। ਵਿਸਾਖੀ ਇੱਥੋਂ ਦਾ ਖਾਸ ਜਿਹੜਾ ਦਿਨ ਮਨਾਇਆ ਜਾਂਦਾ। ਇੱਧਰ ਆ ਜਾਂਦਾ gurdwara ਲਿਖਨਸਰ ਸਾਹਿਬ। ਹਾਂ, ਇੱਥੇ ਗੁਰਮੁਖੀ ਲਿਖੀ ਜਾਂਦੀ ਹੈ ਜੀ। ਇਸ ਚੀਜ਼ ਦੇ ਵੀ ਆਪਾਂ ਅੱਗੇ ਜਾ ਕੇ ਦਰਸ਼ਨ ਕਰਦੇ ਹਾਂ, ਕਿਹੜੀ ਸਾਈਡ ਗੁਰਮੁਖੀ, ਫਿਰ ਆਪਾਂ ਅੱਗੇ ਦਰਬਾਰ ਸਾਹਿਬ ਜਾਵਾਂਗੇ। ਆ ਇੱਧਰ ਪਏ ਆ ਬੱਬੂ ਜਿਹੜੀਆਂ ਨਾ ਸਲੇਟਾਂ ਪਈਆਂ, ਇੱਥੇ ਬੱਚੇ ਲਿਖ ਕੇ ਜਾਂਦੇ ਆ, ਬੱਚਿਆਂ ਨੂੰ ਲਿਖਾ ਕੇ ਲੈ ਕੇ ਜਾਂਦੇ ਆ ਗੁਰਮੁਖੀ। ਤੂੰ ਵੀ ਲਿਖ ਕੇ ਗਿਆ ਸੀ? ਤੂੰ ਵੀ ਲਿਖ ਕੇ ਗਿਆ ਸੀ? ਅੱਛਾ।
ਇੱਥੇ ਬੱਚੇ ਆਪਣੇ ਮਾਪਿਆਂ ਨਾਲ ਆਉਂਦੇ ਆ ਜਾਂ ਮਾਪੇ ਆਪਣੇ ਬੱਚਿਆਂ ਤੋਂ ਆ ਕੇ ਇੱਥੇ ਗੁਰਮੁਖੀ ਲਿਖਵਾਉਂਦੇ ਆ ਜੀ। ਇਹ ਚੀਜ਼ ਵੈਸੇ ਵਧੀਆ ਗੁਰਮੁਖੀ ਦਾ, ਕਿਉਂਕਿ ਆਪਣੀ ਅਸਲ 'ਚ ਜੜ੍ਹ ਹੈ, ਜਿਹੜੀ ਮਾਂ ਬੋਲੀ ਹੁੰਦੀ ਆ, ਉਹ ਕਿਸੇ ਵੀ ਕੌਮ ਦੀ ਜੜ੍ਹ ਹੁੰਦੀ ਆ। ਇਸ ਚੀਜ਼ ਨੂੰ ਆਪਾਂ ਕੱਟ ਨਹੀਂ ਕਰ ਸਕਦੇ, ਇਸ ਚੀਜ਼ ਤੋਂ ਮੁਨਕਰ ਨਹੀਂ ਹੋ ਸਕਦੇ। ਇਹ ਇੱਧਰ ਸਰੋਵਰ ਬਣਿਆ ਹੋਇਆ ਜੀ। ਗੁਰਮੁਖੀ ਜਿਹੜੀ ਪੰਜਾਬੀ ਲਿਪੀ ਆ ਨਾ, ਉਹ ਸਾਨੂੰ ਸਾਰਿਆਂ ਨੂੰ ਤਕਰੀਬਨ ਆਉਣੀ ਚਾਹੀਦੀ ਆ ਇਹ, ਪਰ ਅੱਜ ਬਹੁਤ ਵੱਡੀ ਤਰਾਸਦੀ ਆ ਕਿ ਅਸੀਂ ਗੁਰਮੁਖੀ ਦੇ ਨਾਲੋਂ ਟੁੱਟਦੇ ਜਾਂਦੇ ਆ। ਅਤੇ ਉਸ ਸਮੇਂ ਬਹੁਤ ਆਪਾਂ ਨੂੰ ਨਾ ਅੰਦਰੋਂ ਇੱਕ ਸ਼ਰਮ ਜਿਹੀ ਮਹਿਸੂਸ ਹੁੰਦੀ ਆ ਜਦੋਂ ਸਾਨੂੰ ਗੁਰਬਾਣੀ ਨਹੀਂ ਪੜ੍ਹਨੀ ਆਉਂਦੀ, ਪੈਂਤੀ ਦੇ ਅੱਖਰ ਨਹੀਂ ਪੜ੍ਹਨੇ ਆਉਂਦੇ। ਇਸ ਲਈ ਨਾ ਆਪਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਪੰਜਾਬੀ ਸਿੱਖਣੀ ਚਾਹੀਦੀ ਆ, ਗੁਰਮੁਖੀ ਸਿੱਖਣੀ ਚਾਹੀਦੀ ਆ। ਗੁਰੂ ਗ੍ਰੰਥ ਸਾਹਿਬ ਜੀ ਦਾ ਫਰਮਾਨ ਜੀ, gurdwara ਸਾਹਿਬ ਲਿਖਨਸਰ ਸਾਹਿਬ ਵਿਖੇ, ਪਾਵਨ ਅੰਗ ਛੇ ਸੌ ਸਤਵੰਜਾ ਉੱਪਰ, ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੈਂ, ਉਦਤ ਜਲ ਕੇਵਲ ਜਾਲੀ ਮਾਹੀ। ਧੰਨ ਵਾਹਿਗੁਰੂ। ਆਪਾਂ ਜਦੋਂ ਵੀ ਹੈ ਨਾ ਕਿਸੇ ਵੀ ਧਾਰਮਿਕ ਸਥਾਨ 'ਤੇ ਜਾਈਏ, ਗੁਰ ਇਤਿਹਾਸਕ ਸਥਾਨ 'ਤੇ ਜਾਈਏ, ਤਾਂ ਇੱਕ ਸਾਈਡ 'ਤੇ ਜਗ੍ਹਾ ਬਣੀ ਹੁੰਦੀ ਹੈ ਜੀ ਸਪੈਸ਼ਲ, ਉੱਥੇ ਆਪਾਂ ਫਰਮਾਨ ਜ਼ਰੂਰ ਪੜ੍ਹਿਆ ਕਰੀਏ ਕਿ ਗੁਰੂ ਸਾਹਿਬ ਜੀ ਦਾ ਅੱਜ ਦਾ ਹੁਕਮ ਕੀ ਆ। ਹਾਂਜੀ ਸੰਗਤ ਜੀ, ਹੁਣ ਆਪਾਂ ਜਾ ਰਹੇ ਹਾਂ ਤਖਤ ਸ੍ਰੀ ਦਮਦਮਾ ਸਾਹਿਬ, ਜਿੱਥੇ ਕਿ ਮੇਨ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋਵੇਗਾ ਅਤੇ ਉੱਥੇ ਹੀ ਗੁਰੂ ਸਾਹਿਬ ਜੀ ਦੇ ਜੋ ਸ਼ਸਤਰ, ਹੱਥ ਸ਼ੋ ਸ਼ਸਤਰ ਪਏ ਹੋਣਗੇ। ਆਪਾਂ ਦਰਸ਼ਨ ਕਰਾਂਗੇ ਅੱਗੇ ਜਾ ਕੇ। ਇੱਧਰ ਜਦੋਂ ਆਪਾਂ ਉੱਪਰ ਵੱਲ ਚੜ੍ਹਦੇ ਹਾਂ, ਪੌੜੀਆਂ ਚੜ੍ਹਦੇ ਹਾਂ, ਤਾਂ ਖੱਬੀ ਸਾਈਡ ਤੁਹਾਨੂੰ ਦਿਖ ਰਿਹਾ ਹੋਵੇਗਾ ਜਿੱਥੇ ਪ੍ਰਸ਼ਾਦ ਵਰਤਾਇਆ ਜਾਂਦਾ, ਦੇ ਕਾਊਂਟਰ, ਇੱਕ ਕਾਊਂਟਰ ਸਾਹਮਣੇ, ਅਤੇ ਇੱਧਰ ਸੱਜੀ ਸਾਈਡ ਦਿਖ ਰਿਹਾ ਆਪਾਂ ਨੂੰ ਬਾਬਾ ਦੀਪ ਸਿੰਘ ਜੀ, ਜਿੱਥੇ ਇਸ਼ਨਾਨ ਕਰਦੇ ਹੁੰਦੇ ਸੀਗੇ, ਉੱਥੋਂ ਉਹ ਦਿਖ ਰਿਹਾ। ਆਪਾਂ ਫਿਰ ਨੇੜੋਂ ਵੀ ਦੇਖਾਂਗੇ। ਸਾਹਮਣੇ ਲਿਖਿਆ ਹੋਇਆ ਜੀ ਕੜਾਹ ਪ੍ਰਸ਼ਾਦ ਇੱਥੇ ਭੇਟ ਕਰੋ, ਕਿ ਇੱਥੇ ਆਪਾਂ ਜੋ ਵੀ ਆਪਣੀ ਸ਼ਰਧਾ ਅਨੁਸਾਰ ਦੇਗ ਕਰਵਾ ਸਕਦੇ ਹਾਂ ਜੀ ਅਤੇ ਪ੍ਰਾਪਤ ਕਰ ਸਕਦੇ ਹਾਂ।
ਜਿਹੜੀ ਚੀਜ਼ ਵੇਖਣ ਵਾਲੀ ਹੈ ਕਿ ਮਹਿਸੂਸ ਕਰਨ ਵਾਲੀ ਵੀ ਆਪਾਂ ਜਦੋਂ ਵੀ ਇੱਥੇ ਆਈਏ ਤਾਂ ਗੁਰੂ ਸਾਹਿਬ ਜੀ ਦੇ ਦਰ 'ਤੇ ਆਪਾਂ ਆ ਕੇ ਮਹਿਸੂਸ ਕਰੀਏ ਕਿ ਗੁਰੂ ਸਾਹਿਬ ਜੀ ਕਿਸ ਤਰ੍ਹਾਂ ਇੱਥੇ ਦੀਵਾਨ ਸਜਾਉਂਦੇ ਹੋਣਗੇ, ਕਿਸ ਤਰ੍ਹਾਂ ਸੰਗਤਾਂ ਆ ਕੇ ਉਹਨਾਂ ਨਾਲ ਮੇਲ ਮਿਲਾਪ ਕਰਦੀਆਂ ਹੋਣ। ਬਿਲਕੁਲ ਸਾਹਮਣੇ ਜੀ ਤੁਸੀਂ ਤਖਤ ਸਾਹਿਬਾਨ ਦੇ ਦਰਸ਼ਨ ਕਰ ਸਕਦੇ ਹੋ। ਬਹੁਤ ਹੀ ਇੱਥੇ ਆ ਕੇ ਮਨ ਲੱਗਦਾ ਜਦੋਂ ਅਸੀਂ ਇਸ ਸਥਾਨ ਦੀ ਉੱਚਤਾ ਵੇਖਦੇ ਹਾਂ। ਹੁਣ ਤੁਸੀਂ ਦਰਸ਼ਨ ਕਰੋ ਜੀ, ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਤਖਤ ਸਾਹਿਬ ਦਾ, ਤੇ ਇਹ ਆਪਣੇ ਤੇਗਾ ਪਿਆ ਜੀ, ਸ੍ਰੀ ਸਾਹਿਬ ਪਈ ਆ ਤੇ ਬੰਦੂਕ ਪਈ ਆ। ਇਹ ਉਹ ਇਤਿਹਾਸਕ ਨਿਸ਼ਾਨੀਆਂ ਨੇ ਜੋ ਗੁਰੂ ਸਾਹਿਬ ਜੀ ਨੇ ਆਪਣੇ ਸਮੇਂ ਵਰਤੀਆਂ। ਤੇ ਅੱਗੇ ਹੁਣ ਆਪਾਂ ਜਦੋਂ ਬਾਹਰ ਨਿਕਲਦੇ ਹਾਂ ਤਾਂ ਬਰਾਬਰ ਹੀ ਤਸਵੀਰਾਂ ਦੇ ਰੂਪ ਦੇ ਵਿੱਚ ਗੁਰੂ ਸਾਹਿਬ ਜੀ ਦੀਆਂ ਜਿਹੜੀਆਂ ਯਾਦਾਂ ਨੇ ਉਹਨਾਂ ਨੂੰ ਸੁਸ਼ੋਭਿਤ ਕੀਤਾ ਹੋਇਆ। ਤੇ ਹੇਠਾਂ ਵਾਲੀ ਸਾਈਡ ਲਿਖਿਆ ਹੋਇਆ ਜੀ ਹਰ ਇੱਕ ਤਸਵੀਰ ਦਾ ਇਤਿਹਾਸ ਕਿ ਕਿਸ ਤਰ੍ਹਾਂ ਸਰੋਵਰ ਦੀ ਜਿਹੜੀ ਸੇਵਾ ਹੋਈ ਤੇ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ ਗੁਰੂ ਸਾਹਿਬ ਜੀ ਕੋਲ ਪਹੁੰਚੇ ਸੀ ਤੇ ਉਸ ਸਮੇਂ ਕਿਵੇਂ ਸਾਹੀ ਤਿਆਰ ਹੋਈ, ਉਸ ਸਮੇਂ ਦੀ ਤਸਵੀਰ ਨੂੰ ਵੀ ਸਾਂਝਾ ਕੀਤਾ ਹੋਇਆ ਚਿੱਤਰਕਾਰਾਂ ਨੇ। ਅੱਗੇ ਭਾਈ ਮਨੀ ਸਿੰਘ ਜੀ ਗੁਰਬਾਣੀ ਦਾ ਉਤਾਰਾ ਕਰਦੇ ਆ, ਉਸ ਸਮੇਂ ਗੁਰੂ ਸਾਹਿਬ ਜੀ ਕੋਲ ਬੈਠੇ। ਫਿਰ ਗੁਰੂ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਉਂਦੇ ਆ, ਸੰਗਤਾਂ ਨੂੰ ਇਕੱਠਿਆਂ ਕਰਦੇ ਆ। ਬਹੁਤ ਸੋਹਣੀ ਕਲਾਕਾਰੀ ਕੀਤੀ ਹੋਈ ਆ। ਫਿਰ ਇੱਥੇ ਤਸਵੀਰ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਗੁਰੂ ਸਾਹਿਬ ਜੀ ਨੇ ਜਿਹੜੀ ਉਹ ਵਰਤੋਂ ਕਰੀ, ਸ਼ਾਹੀ ਦੀ ਵਰਤੋਂ ਕਰੀ, ਉਹ ਅੱਗੇ ਪਾਣੀ ਦੇ ਵਿੱਚ ਜਲ ਪ੍ਰਵਾਹ ਕੀਤੀ। ਗੁਰੂ ਸਾਹਿਬ ਜੀ ਦੀਆਂ ਜਿਹੜੀਆਂ ਯਾਦਾਂ ਨੇ ਉਹ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਦੀ ਆ। ਤੇ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਜੀ ਜਦੋਂ ਨਿਸ਼ਾਨਾ ਪਰਖਿਆ ਗਿਆ ਸੀ, ਗੁਰੂ ਸਾਹਿਬ ਜੀ ਨੇ ਬੰਦੂਕ ਦਾ ਨਿਸ਼ਾਨਾ ਪਰਖਿਆ ਸੀ, ਉਹ ਤਸਵੀਰ ਵੀ। ਤੇ ਗੁਰੂ ਸਾਹਿਬ ਜੀ ਜਿਹੜੇ ਜੌਹਰ ਸਿੰਘਾਂ ਦੇ ਦੇਖਦੇ ਸੀ ਤੇ ਗੱਤਕੇ ਦੀ ਜਿਹੜੀ ਇੱਥੇ ਗੇਮ ਕਰਵਾਈ ਜਾਂਦੀ ਸੀ। ਤੇ ਅੱਜ ਜਿਹੜਾ ਅੱਜ ਦੀ ਤਸਵੀਰ ਆ ਉਹ ਵਿਸਾਖੀ 'ਤੇ, ਵਿਸਾਖੀ ਦੇ ਜੋੜ ਮੇਲੇ 'ਤੇ ਉਹ ਇਸ ਤਰ੍ਹਾਂ ਦੀ ਦਿੱਖ ਹੁੰਦੀ ਆ। ਤੇ ਅੱਗੇ ਨਗਾਰਾ ਪਿਆ ਜੀ। ਹੁਣ ਆਪਾਂ ਆ ਗਏ ਹਾਂ ਬਾਹਰ। ਤੁਸੀਂ ਵੇਖ ਸਕਦੇ ਹੋ ਬਾਬਾ ਦੀਪ ਸਿੰਘ ਜੀ ਜਿੱਥੇ ਇਸ਼ਨਾਨ ਪਾਣੀ ਕਰਦੇ, ਜਿੱਥੋਂ ਦਾ ਪਾਣੀ ਵਰਤਦੇ।
ਉਹ ਖੂਹ ਪੁਰਾਤਨ ਖੂਹ, ਇਸ ਸਥਾਨ ਨੂੰ ਜੋ ਅੱਜ gurdwara ਸ਼੍ਰੋਮਣੀ ਕਮੇਟੀ ਉਹਨਾਂ ਦੇ ਪ੍ਰਬੰਧਕਾਂ ਵੱਲੋਂ ਚਲਾਇਆ ਜਾ ਰਿਹਾ। ਇੱਥੇ ਨੀਚੇ ਸਰੋਵਰ ਹੈ ਜਿੱਥੇ ਸੰਗਤਾਂ ਜਾ ਕੇ ਇਸ਼ਨਾਨ ਵੀ ਕਰਦੀਆਂ। ਉੱਪਰੋਂ ਪਰ ਇਸ ਜਗ੍ਹਾ ਨੂੰ ਕਵਰ ਕੀਤਾ ਹੋਇਆ ਸੀ। ਹੁਣ ਇੱਥੇ ਅੱਗੇ ਸਾਈਡ 'ਤੇ ਖੱਬੀ ਸਾਈਡ ਬਣਿਆ ਹੋਇਆ ਜੀ ਪਾਰਕ, ਜਿੱਥੇ ਬੱਚੇ ਖੇਡ ਰਹੇ ਆ। ਉਹ ਸਾਹਮਣੇ ਤੁਸੀਂ ਵੇਖ ਸਕਦੇ ਹੋ, ਉਹ ਦੂਰ ਤੱਕ ਜਿੱਥੇ ਤੱਕ ਨਜ਼ਰ ਜਾਂਦੀ ਆ, ਉਹ ਸਾਰੀ ਜਗ੍ਹਾ ਜਿਹੜੀ ਆ ਉਹ ਤਖਤ ਸਾਹਿਬ ਆ, ਤਖਤ ਸਾਹਿਬ ਦੀ ਆ।
ਬਾਬਾ ਦੀਪ ਸਿੰਘ ਦੇ ਇੱਧਰ ਨੀਚੇ ਖੂਹ ਆ।
ਆਪਾਂ ਹੁਣ ਇੱਧਰ ਸਾਈਡ ਦੀ ਜਾ ਰਹੇ ਹਾਂ, ਤੁਹਾਨੂੰ ਪੂਰੇ ਤਖਤ ਸਾਹਿਬ ਦੇ ਦਰਸ਼ਨ ਕਰਾਵਾਂਗੇ ਕਿ ਵੀ ਜਿਹੜੇ ਤਖਤ ਸਾਹਿਬ ਦਾ ਆਲਾ ਦੁਆਲਾ ਇੱਥੇ ਕਿਹੋ ਜਿਹਾ ਮਾਹੌਲ ਹੈ।
gurdwara ਬੇਰ ਦੇਗ ਸਾਹਿਬ।
ਜਿਹੜੇ ਦੋਸਤ ਮਿੱਤਰ ਕਦੇ ਵੀ ਨਹੀਂ ਆਏ ਹੋਣੇ ਤਖਤ ਸ੍ਰੀ ਦਮਦਮਾ ਸਾਹਿਬ, ਜਿਨ੍ਹਾਂ ਨੇ ਹਾਲੇ ਤੱਕ ਦਰਸ਼ਨ ਨਹੀਂ ਕੀਤੇ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਵੀ ਆਪਾਂ ਉਹਨਾਂ ਨੂੰ ਘਰ ਬੈਠਿਆਂ ਇਸ ਸਾਡੇ ਇਤਿਹਾਸਕ ਸਥਾਨ ਦੇ ਆਪਾਂ ਦਰਸ਼ਨ ਕਰਵਾ ਸਕੀਏ ਜੀ, ਕੋਸ਼ਿਸ਼ ਕੀਤੀ ਹੈ।
ਵਾਹਿਗੁਰੂ।
ਇੱਧਰ ਸਾਈਡ 'ਤੇ ਬਰਾਬਰ ਜੀ gurdwara ਬੇਰ ਸਾਹਿਬ। ਤੁਸੀਂ ਜਦੋਂ ਇੱਥੇ ਇੱਧਰ ਆਵੋਗੇ ਨਾ, ਇਹ ਸਾਰੇ ਸਥਾਨਾਂ ਤੁਸੀਂ ਆਪ ਖੁਦ ਦਰਸ਼ਨ ਕਰਕੇ ਜਾਇਓ, ਕਿਉਂਕਿ ਇਹਨਾਂ ਨਾਲ ਸਾਡੀ ਇੱਕ ਹੋਂਦ ਜੁੜੀ ਹੋਈ ਆ ਪੰਜਾਬੀਆਂ ਦੀ, ਸਿੱਖ ਕੌਮ ਦੀ। ਹੁਣ ਤੁਸੀਂ ਸੰਗਤ ਜੀ ਵੇਖ ਸਕਦੇ ਹੋ, ਇਹ ਕਰੀਰ ਦੇ ਦਰਖਤ ਆ, ਦਰਬਾਰ ਸਾਹਿਬ ਦੇ ਬਿਲਕੁਲ ਬਰਾਬਰ ਨੇ। ਇਹ ਪੰਜਾਬ ਦੇ ਵਿੱਚ ਤੇ ਹੁਣ ਅਲੋਪ ਹੀ ਹੋ ਗਏ ਹੋਣਗੇ, ਮੈਂ ਨਹੀਂ ਕਿਤੇ ਹੋਰ ਵੇਖੇ। ਅੱਜ ਆਪਾਂ ਇੱਥੇ ਆਏ ਤੇ ਦਰਸ਼ਨ ਹੋਏ ਆ ਤੇ ਵੇਖਿਆ ਕਿ ਕਰੀਰ ਦਾ ਜਿਹੜਾ ਦਰਖਤ ਆ ਉਹ ਕਿਸ ਤਰ੍ਹਾਂ ਦਾ ਹੁੰਦਾ। ਇਹ ਉਹ ਕਰੀਰ ਦਾ ਦਰਖਤ ਹੈ। ਇਹਨਾਂ ਦੇ ਨਾਲ ਸਤਿਗੁਰੂ ਜੀ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣਾ ਘੋੜਾ ਬੰਨ੍ਹਿਆ ਕਰਦੇ ਸੀ। ਇਹ ਭਾਗਾਂ ਵਾਲਾ ਉਹ ਦਰਖਤ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਆਪਣਾ ਘੋੜਾ ਬੰਨ੍ਹਦੇ ਸੀ। ਇਹਦੇ ਨਾਲ ਦੋ ਦਰਖਤ ਨੇ ਜੀ ਇੱਥੇ, ਸੇਮ ਇੱਕੋ ਸਾਈਜ਼ ਦੇ ਆ ਤੇ ਇੱਥੋਂ ਦੇ ਪ੍ਰਬੰਧਕਾਂ ਨੇ ਇਹਨਾਂ ਨੂੰ ਪੂਰਾ ਆਲੇ ਦੁਆਲਿਓਂ, ਕਿਉਂਕਿ ਵੀ ਨਹੀਂ ਸੰਗਤਾਂ ਕਈ ਵਾਰ ਉਹਨਾਂ ਨੁਕਸਾਨ ਨਾ ਕਰ ਸਕਣ, ਉਹਨਾਂ ਨੂੰ ਕਵਰ ਕੀਤਾ ਹੋਇਆ। ਫਿਰ ਅੱਗੇ ਜੀ ਦੀਵਾਨ ਹਾਲ ਆ ਜਾਂਦਾ ਜੀ, ਜਿੱਥੇ ਜਦੋਂ ਵੱਡੇ ਸਮਾਗਮ ਹੁੰਦੇ ਆ ਉਦੋਂ ਇਕੱਠ ਹੁੰਦਾ ਹੈ ਭਾਈ ਡੱਲਾ ਸਿੰਘ ਜੀ ਦੇ ਨਾਮ 'ਤੇ। ਹੁਣ ਜਦੋਂ ਦੀਵਾਨ ਹਾਲ ਦੇ ਬਿਲਕੁਲ ਆਪਾਂ ਬਰਾਬਰ ਜਾਂਦੇ ਹਾਂ ਤੇ gurdwara ਮਾਤਾ ਸਾਹਿਬ ਕੌਰ ਜੀ ਦੇ ਨਾਮ 'ਤੇ ਅਤੇ ਮਾਤਾ ਸੁੰਦਰ ਕੌਰ ਜੀ ਦੇ ਨਾਮ 'ਤੇ।
ਇਹ gurdwara ਸਾਹਿਬ ਬਣਿਆ ਹੋਇਆ ਜੀ। ਜਦੋਂ ਆਪਾਂ ਤਖਤ ਸਾਹਿਬ ਦੇ ਬਿਲਕੁਲ ਪਿੱਛੇ ਪਿਛਲੀ ਸਾਈਡ ਜਾਂਦੇ। ਹੁਣ ਜਦੋਂ ਆਪਾਂ ਦੋਸਤੋ ਇੱਧਰ ਆਪਾਂ ਜਾਂਦਿਆਂ ਨੂੰ ਨਾ ਤਖਤ ਸਾਹਿਬ ਦੇ ਬਿਲਕੁਲ ਖੱਬੇ ਸਾਈਡ ਇੱਧਰ ਇੱਕ ਚੀਜ਼ ਆਪਣੇ ਦੇਖਣ ਯੋਗ ਰਹਿ ਗਈ ਸੀਗੀ, ਜਿੱਥੇ ਬਾਬਾ ਦੀਪ ਸਿੰਘ ਜੀ ਜਿੱਥੇ ਬਾਬਾ ਦੀਪ ਸਿੰਘ ਜੀ ਬੈਠ ਕੇ ਭਗਤੀ ਕਰਦੇ ਸੀ, ਜਿੱਥੇ ਬੈਠ ਕੇ ਬਾਬਾ ਜੀ ਆਰਾਮ ਕਰਦੇ ਸੀ, ਉਸ ਜਗ੍ਹਾ ਦੇ ਵੀ ਆਪਾਂ ਦਰਸ਼ਨ ਕਰਾਵਾਂਗੇ ਤੁਹਾਨੂੰ। ਇਹ ਜਗ੍ਹਾ ਦਾ ਜਿਹੜਾ ਦ੍ਰਿਸ਼ ਆ ਬਹੁਤ ਸੋਹਣਾ ਹੈ, ਉੱਪਰੋਂ ਵੀ ਤੁਸੀਂ ਵੇਖ ਹੀ ਲਿਆ। ਦੋਸਤੋ, ਤੁਸੀਂ ਆਪਣੇ ਨਾ ਬੱਚਿਆਂ ਨੂੰ ਤੇ ਪਰਿਵਾਰ ਨੂੰ ਖੁੱਲ੍ਹੇ ਸਮੇਂ ਦੇ ਵਿੱਚ ਲੈ ਕੇ ਜ਼ਰੂਰ ਆਇਆ ਕਰੋ, ਜਿੱਥੇ ਆਪਣੇ ਇਤਿਹਾਸਕ ਸਥਾਨ ਨੇ ਉਹਨਾਂ ਦੇ ਦਰਸ਼ਨ ਜ਼ਰੂਰ ਕਰਾਇਆ ਕਰੋ। ਇਹ ਉਹ ਭੋਰਾ ਸਾਹਿਬ ਹੈ ਜੀ, ਜਿੱਥੇ ਬਾਬਾ ਦੀਪ ਸਿੰਘ ਜੀ ਬੈਠ ਕੇ ਸਿਮਰਨ ਕਰਿਆ ਕਰਦੇ ਸੀ। ਇੱਥੇ ਹੀ ਬਾਬਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਉਤਾਰੇ ਕੀਤੇ ਸੀ, ਜੋ ਚਾਰ ਤਖਤ ਸਾਹਿਬਾਂ 'ਤੇ ਜਾ ਕੇ ਪਹੁੰਚਾਏ ਗਏ। ਹੱਥੀਂ ਲਿਖਤਾਂ ਜੋ ਬਾਬਾ ਦੀਪ ਸਿੰਘ ਜੀ ਦੇ ਹਿੱਸੇ ਆਈ ਉਹ ਸੇਵਾ, ਕਿਉਂਕਿ ਉਹ ਮਹਾਨ ਹਸਤੀਆਂ ਸੀ। ਜਿਸ ਜਗ੍ਹਾ ਉਹ ਬਹਿੰਦੇ ਹੁੰਦੇ ਸੀ ਉਹ ਨੀਚੇ ਜਾਣਾ ਪੈਂਦਾ ਜੀ। ਉਸ ਜਗ੍ਹਾ ਨੂੰ ਜਦੋਂ ਆਪਾਂ ਵੇਖਦੇ ਹਾਂ ਨਾ, ਬਹੁਤ ਮਨ ਖੁਸ਼ ਹੁੰਦਾ ਕਿ ਬਾਬਾ ਦੀਪ ਸਿੰਘ ਜੀ ਇੱਥੇ ਬਹਿੰਦੇ ਹੁੰਦੇ ਸੀ।
ਵਾਹਿਗੁਰੂ ਜੀ ਵਾਹਿਗੁਰੂ।
ਤੁਸੀਂ ਵੀ ਜਦ ਆਓਗੇ, ਦਰਸ਼ਨ ਕਰੋਗੇ, ਤੁਹਾਨੂੰ ਵੀ ਤੁਹਾਡੇ ਮਨ ਨੂੰ ਵੀ ਬਹੁਤ ਖੁਸ਼ੀ ਹੋਵੇਗੀ, ਇਹ ਵਿਸ਼ਵਾਸ ਆ ਸਾਨੂੰ। ਹੁਣ ਆਪਾਂ ਬਿਲਕੁਲ ਤਖਤ ਸਾਹਿਬ ਦੇ ਜਦੋਂ ਪਿੱਛੇ, ਦਰਬਾਰ ਸਾਹਿਬ ਦੇ ਪਿੱਛੇ ਚੱਲਦੇ ਹਾਂ ਜੀ, ਉੱਥੇ ਇੱਕ ਗੁਰ ਸਥਾਨ ਬਣਿਆ ਹੋਇਆ। ਇੱਕ ਤਾਂ ਇਹ ਨਾ ਆਪਾਂ ਇੱਥੇ ਵਿੱਚ ਦੇਖਿਆ ਪਹਿਲਾਂ ਕਿ ਵੀ ਨਲਕਾ ਆ, ਨਲਕਾ ਹੁਣ ਬਹੁਤ ਘੱਟ ਮਿਲਦਾ ਦੇਖਣ ਨੂੰ ਆਪਣੇ ਪੰਜਾਬ ਦੇ ਵਿੱਚ। ਇੱਕ ਇੱਥੇ ਦੋਸਤੋ ਨੋਟ ਕਰਨ ਵਾਲੀ ਗੱਲ ਆ ਕਿ ਅੰਬਾਂ ਦੇ ਦਰਖਤ ਨਾ ਬਹੁਤ ਵੱਡੇ ਵੱਡੇ ਆ, ਬਹੁਤ ਪੁਰਾਣੇ ਦਰਖਤ ਆ, ਵੇਖ ਸਕਦੇ ਉਹਨਾਂ ਦੇ ਆਕਾਰ। ਇਹ gurdwara ਸਾਹਿਬ ਮੰਜੀ ਸਾਹਿਬ ਜੀ, ਪਾਤਸ਼ਾਹੀ ਨੌਵੀਂ ਅਤੇ ਦਸਵੀਂ ਪਾਤਸ਼ਾਹੀ, ਦੋਨਾਂ ਪਾਤਸ਼ਾਹੀਆਂ ਦੀ ਯਾਦ ਦੇ ਵਿੱਚ ਇਹ gurdwara ਸਾਹਿਬ ਉਸਾਰਿਆ ਗਿਆ। ਇੱਥੇ ਪਾਠ ਚੱਲ ਰਿਹਾ ਜੀ, ਬੀਬੀਆਂ ਪਾਠ ਕਰ ਰਹੀਆਂ, ਸੁਖਮਨੀ ਸਾਹਿਬ ਜੀ ਦਾ ਪਾਠ ਪੜ੍ਹਿਆ ਜਾਂਦਾ, ਬੜੀ ਮਿੱਠੀ ਮਿੱਠੀ ਆਵਾਜ਼ ਦੇ ਵਿੱਚ ਪਾਠ ਪੜ੍ਹਿਆ ਜਾ ਰਿਹਾ। ਇਹ ਸਥਾਨ ਵੀ ਬਹੁਤ ਸੋਹਣਾ, ਪ੍ਰਬੰਧਕਾਂ ਨੇ ਬਹੁਤ ਸਾਫ਼ ਸਫਾਈ ਰੱਖੀ ਹੋਈ ਆ। ਸਾਈਡ 'ਤੇ ਆਪਾਂ ਜਦੋਂ ਜਾਂਦੇ ਹਾਂ ਜੀ, ਹੁਕਮਨਾਮਾ ਸਾਹਿਬ ਪੜ੍ਹਦੇ ਹਾਂ।
ਸਾਰੀਆਂ ਹੀ ਸੰਗਤਾਂ ਜਦੋਂ ਵੀ ਆਪਾਂ gurdwara ਸਾਹਿਬ ਜਾਂਦੇ ਹਾਂ ਜੀ, ਉੱਥੇ ਇੱਕ ਹੁਕਮਨਾਮਾ ਸਾਹਿਬ ਲਿਖਿਆ ਹੁੰਦਾ, ਉੱਥੇ ਆਪਾਂ ਪੜ੍ਹਿਆ ਕਰੀਏ। ਹੁਣ ਆਪਾਂ ਸਾਈਡ 'ਤੇ ਵੇਖਦੇ ਹਾਂ ਜੀ ਸਰੋਵਰ। ਸਰੋਵਰ ਦਾ ਜਿਹੜਾ ਆਕਾਰ ਹੈ ਬਹੁਤ ਹੀ ਵੱਡਾ ਦੋਸਤੋ। ਜਦੋਂ ਤੁਸੀਂ ਵੇਖੋਗੇ ਨਾ, ਨਜ਼ਰ ਮਾਰੋਗੇ, ਜਦੋਂ ਵੱਡੇ ਸਮਾਗਮ ਹੁੰਦੇ ਆ ਵਿਸਾਖੀ ਦੇ ਸਮੇਂ, ਉਦੋਂ ਆਹ ਹਾਲ ਸਾਰੇ ਭਰੇ ਹੁੰਦੇ ਆ। ਆਹ ਜਿਹੜੇ ਆਲੇ ਦੁਆਲੇ ਸਰੋਵਰ ਦੇ ਜਿਹੜੀ ਜਗ੍ਹਾ ਬਣੀ ਹੋਈ ਆ, ਇਹ ਸਾਰੇ ਬੁੱਕ ਹੁੰਦੇ ਆ, ਕਿਉਂਕਿ ਪੂਰੇ ਸੰਸਾਰ ਦੇ ਵਿੱਚੋਂ ਗੁਰਸਿੱਖ ਸੰਗਤਾਂ ਇੱਥੇ ਦਰਸ਼ਨ ਮੇਲੇ ਕਰਨ ਆਉਂਦੀਆਂ। ਹੁਣ ਆਪਾਂ ਆ ਗਏ ਹਾਂ ਜੀ ਅੱਗੇ, ਜਿੱਥੇ ਦੋਸਤੋ ਹੁਣ ਖੜ੍ਹ ਗਏ ਸੀ ਅਸੀਂ ਆ ਕੇ ਜਿਹੜੀ ਬੁੱਕਾਂ ਦੀ ਐਗਜੀਬਿਸ਼ਨ ਲੱਗੀ ਹੋਈ ਆ, ਪ੍ਰਦਰਸ਼ਨੀ ਲੱਗੀ ਹੋਈ ਆ ਨਾ। ਇਹ ਬੱਬੂ ਜਿਹੜਾ ਆਪਣਾ ਮਿੱਤਰ ਆ ਨਾ, ਇਹ ਬਹੁਤ ਸ਼ੌਕੀਨ ਆ ਪੜ੍ਹਨ ਦਾ, ਬੁੱਕਾਂ ਬਹੁਤ ਪੜ੍ਹਦਾ। ਇਹ ਜਿੱਥੇ ਵੀ ਜਾਂਦਾ ਤਾਂ ਉੱਥੋਂ ਕੋਈ ਨਾ ਕੋਈ ਬੁੱਕ ਲੈ ਕੇ ਆਉਂਦਾ। ਇਹ ਹਰ ਇੱਕ ਬੰਦੇ ਦੀ ਆਪਣੀ ਆਪਣੀ ਸੋਚ ਹੁੰਦੀ ਆ। ਸਾਨੂੰ ਵੀ ਬੁੱਕਾਂ ਪੜ੍ਹਨੀਆਂ ਚਾਹੀਦੀਆਂ, ਆਪਣੀਆਂ ਇਤਿਹਾਸਕ ਬੁੱਕਾਂ। ਚੰਗਾ ਲੱਗਿਆ। ਹੁਣ ਆ ਗਏ ਜੀ ਮਾਤਾ ਸੁੰਦਰ ਕੌਰ ਜੀ ਲੰਗਰ ਹਾਲ ਦੇ ਵਿੱਚ। ਪ੍ਰਸ਼ਾਦਾ ਛਕਿਆ ਦੋਸਤੋ, ਜਿਹੜਾ ਗੁਰੂ ਸਾਹਿਬ ਜੀ ਨੇ ਸਾਨੂੰ ਬਹੁਤ ਵੱਡਾ ਸਿਧਾਂਤ ਦਿੱਤਾ ਵੰਡ ਕੇ ਛਕਣ ਦਾ। ਚਾਹ ਗਰਮਾ ਗਰਮ ਪੀਤੀ, ਆਨੰਦ ਆ ਜਾਂਦਾ। ਹੈਰਾਨ ਨੇ ਦੁਨੀਆ ਦੇ ਲੋਕ ਕੇ ਵੀ ਇਹ ਕਿਹੋ ਜਿਹੇ ਲੋਕ ਆ ਜਿਹੜੇ ਇੰਨਾ ਪ੍ਰਸ਼ਾਦਾ, ਇੰਨਾ ਲੰਗਰ ਫਰੀ ਚਲਾਉਂਦੇ ਆ। ਇਹ ਬਾਬੇ ਨਾਨਕ ਦੀ ਕਿਰਪਾ, ਆਪਾਂ ਨਹੀਂ ਚਲਾ ਸਕਦੇ। ਹੁਣ ਦੋਸਤੋ ਇੱਥੇ ਨਾ ਇੱਕ ਆਪਣੇ ਬਾਬਾ ਜੀ ਮਿਲੇ, ਬਹੁਤ ਚੰਗਾ ਸੁਭਾਅ ਸੀ। ਜੋ ਇੱਥੇ ਚੱਲ ਰਿਹਾ ਕੰਮ, ਪੁਰਾਣੀਆਂ ਉਹੀ ਜਿਹੜੀਆਂ ਜਾਲੀਆਂ ਪਾਈਆਂ ਜਾ ਰਹੀਆਂ ਕੰਧਾਂ ਦੇ ਵਿੱਚ, ਦੇਖ ਕੇ ਬੜਾ ਮਨ ਖੁਸ਼ ਹੋਇਆ। ਤੁਹਾਨੂੰ ਵੀ ਦੋਸਤੋ ਕਿੱਦਾਂ ਦਾ ਲੱਗਿਆ ਤਖਤ ਸਾਹਿਬ ਦੇ ਦਰਸ਼ਨ ਕਰਕੇ?
ਆਪਣੇ ਆਪ ਪਰਿਵਾਰ ਤੁਸੀਂ ਲੈ ਕੇ ਆਇਓ, ਬੱਚਿਆਂ ਨੂੰ ਲੈ ਕੇ ਆਇਆ ਕਰੋ, ਦਰਸ਼ਨ ਜ਼ਰੂਰ ਕਰਵਾਇਆ ਕਰੋ। ਸਾਡੇ ਮਨ ਨੂੰ ਤੇ ਬਹੁਤ ਚੰਗਾ ਲੱਗਿਆ। ਤੁਸੀਂ ਵੀ ਜਦ ਆਵੋਗੇ, ਦਰਸ਼ਨ ਕਰੋਗੇ, ਵਿਸ਼ਵਾਸ ਹੈ ਕਿ ਪੂਰਾ ਤੁਹਾਨੂੰ ਵੀ ਚੰਗਾ ਲੱਗੇਗਾ। ਆਪਾਂ ਦੋਸਤੋ ਜਿੰਨੇ ਜੋਗੇ ਹਾਂ, ਸਤਿਗੁਰੂ ਜੀ ਦੇ ਦਰ ਘਰ 'ਤੇ ਆਪਾਂ ਆ ਕੇ ਆਪਾਂ ਵੀ ਸੇਵਾ ਕਰਿਆ ਕਰੀਏ, ਸੇਵਾ ਭਾਵਨਾ ਨਾਲ ਆਈਏ। ਗੁਰੂ ਨਿਮਾਣਿਆਂ ਦਾ ਮਾਣ ਹੈ ਸਾਡਾ। ਇੱਥੇ ਆ ਕੇ ਆਪਾਂ ਆਪ ਇਤਿਹਾਸ ਪੜ੍ਹੀਏ, ਆਪਣੇ ਬੱਚਿਆਂ ਨੂੰ ਪੜ੍ਹਾਈਏ, ਤਾਂ ਕਿ ਸਾਡੇ ਬੱਚੇ ਪੰਜਾਬ ਨਾਲੋਂ, ਪੰਜਾਬੀ ਨਾਲੋਂ, ਗੁਰਬਾਣੀ ਨਾਲੋਂ ਨਾ ਟੁੱਟਣ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ। ਸਤਿਗੁਰੂ ਕਿਰਪਾ ਕਰਨ, ਸਾਥੋਂ ਵੀ ਆਪਣੇ ਦਰ ਘਰਾਂ ਦੀ ਸਤਿਗੁਰੂ ਜੀ ਸੇਵਾ ਲੈਂਦੇ ਰਹਿਣ ਜੀ।